ਇਹ ਕਿਹੜਾ ਗੁਰੂ ਘਰ ਦਾ ਮਸਲਾ ਸੀਗਾ? ਇਹ ਅਕਾਲ ਤਖਤ ਸਾਹਿਬ ਤੇ ਇਹਦਾ ਕਿਹੜਾ ਫੈਸਲਾ ਕਰਨਾ ਸੀ, ਅਕਾਲ ਤਖਤ ਸਾਹਿਬ ਨੇ ਕਰਨਾ ਸੀ। ਇਹ ਸਰਕਾਰ ਨੇ ਆਪਣੇ ਗੁੰਡੇ ਭੇਜ ਕੇ ਗੁਰੂ ਘਰ ਤੇ ਕਬਜ਼ਾ ਵੀ ਕੀਤਾ ਤੇ ਉੱਥੇ ਕਿਹੜੇ ਵਿਦਿਆਲਾ ਚੱਲਦਾ, ਬਹੁਤ ਛੋਟੇ ਛੋਟੇ ਬੱਚੇ 10-10, 15-15 ਸਾਲ ਦੇ, ਉਹਨਾਂ ਨੂੰ ਵੀ ਬਹੁਤ ਗੰਭੀਰ ਜ਼ਖਮੀ ਕੀਤਾ।
ਘੰਟਾ ਲੜਾਈ ਹੋਈ। ਘੰਟਾ ਲੜਾਈ ਹੋਈ। ਤੇ ਤਾਂ ਆ ਕੇ ਬਹਿ ਗਿਆ ਮੈਂ 2 ਵਜੇ ਤਾਂ ਮੈਂ ਉੱਧਰ ਜਾਂਦਾ ਗੈਂਗਸਟਰ ਨਾਲ। ਅੱਛਾ ਅੱਛਾ।
ਅੱਜ ਆਏ ਹੋ, ਕਿਵੇਂ ਦੇਖਦੇ ਹੋ ਕਿ ਹਮਲਾ ਕੀਤਾ ਗਿਆ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਆ ਗੋਲੂਵਾਲ ਰਾਜਸਥਾਨ, ਇੱਥੇ ਬੀਜੇਪੀ ਦੀ ਸਰਕਾਰ ਆ ਤੇ ਤਹਾਂ ਕੇਂਦਰ 'ਚ ਵੀ ਬੀਜੇਪੀ ਦੀ ਸਰਕਾਰ ਆ। ਇਹ ਕਿਹੜਾ ਗੁਰੂ ਘਰ ਦਾ ਮਸਲਾ ਸੀਗਾ? ਇਹ ਅਕਾਲ ਤਖਤ ਸਾਹਿਬ ਤੇ ਇਹਦਾ ਕਿਹੜਾ ਫੈਸਲਾ ਕਰਨਾ ਸੀ, ਅਕਾਲ ਤਖਤ ਸਾਹਿਬ ਨੇ ਕਰਨਾ ਸੀ। ਇਹ ਸਰਕਾਰ ਨੇ ਆਪਣੇ ਗੁੰਡੇ ਭੇਜ ਕੇ ਗੁਰੂ ਘਰ ਤੇ ਕਬਜ਼ਾ ਵੀ ਕੀਤਾ ਤੇ ਉੱਥੇ ਕਿਹੜੇ ਵਿਦਿਆਲਾ ਚੱਲਦਾ, ਬਹੁਤ ਛੋਟੇ ਛੋਟੇ ਬੱਚੇ 10-10, 15-15 ਸਾਲ ਦੇ, ਉਹਨਾਂ ਨੂੰ ਵੀ ਬਹੁਤ ਗੰਭੀਰ ਜ਼ਖਮੀ ਕੀਤਾ। ਤੇ ਮੈਂ ਸੰਗਤ ਸਮੇਤ ਹੁਣ ਇੱਥੇ ਅੱਜ ਮੌਕਾ ਵੀ ਦੇਖਿਆ ਤੇ ਸੰਗਤ ਸਮੇਤ ਹੀ ਇੱਥੇ ਮੈਂ ਆਇਆ। ਮੈਂ ਇਸ ਸਰਕਾਰ ਨੂੰ ਤਾੜਨਾ ਕਰਦਾ ਵੀ ਜਿਨ੍ਹਾਂ ਨੇ ਉੱਥੇ ਜਾ ਕੇ ਕਬਜ਼ਾ ਕੀਤਾ ਤੇ ਬੱਚੇ ਜ਼ਖਮੀ ਕੀਤੇ ਆ, ਉਹਨਾਂ ਤੇ ਪਰਚਾ ਦਰਜ ਕਰਕੇ ਧਾਰਾ ਲਾ ਕੇ ਕਿਹੜੀ ਬਣਦੀ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਹਿੰਦੂ ਧਰਮ ਬਚਾਇਆ। ਅੱਜ ਸਾਡਾ ਕਿਹੜਾ ਸਿੱਖ ਧਰਮ ਆ, ਇਹ ਹਿੰਦੂ ਸਾਡੇ ਧਰਮ ਤੇ ਵਾਰ ਕਰ ਰਹੇ ਆ। ਕੇਂਦਰ 'ਚ ਵੀ ਹਿੰਦੁਸਤਾਨ 'ਚ ਸਰਕਾਰ ਬੀਜੇਪੀ ਦੀ ਆ ਤੇ ਰਾਜਸਥਾਨ 'ਚ ਵੀ ਆ। ਇਸ ਕਰਕੇ ਅਕਾਲ ਤਖਤ ਸਾਹਿਬ ਤੇ ਇਹ ਮਸਲਾ ਗਿਆ, ਇਹ ਸਿੱਖਾਂ ਦਾ ਮਸਲਾ, ਇਹ ਸਰਕਾਰ ਜੇ ਨਾ ਬਾਜ ਆਈ ਤੇ ਮੈਂ ਸਿੱਖ ਕੌਮ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਭਿੰਡਰਾਂ ਵਾਲੀ ਟਕਸਾਲ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਵਹੀਰਾਂ ਘੱਤ ਕੇ ਭਾਈ ਗੋਲੂਵਾਲ ਆਓ ਤੇ ਆਪਾਂ ਇਸ ਸਰਕਾਰ ਤੋਂ ਕਬਜ਼ਾ ਲਈਏ। ਇਹ ਸਰਕਾਰ ਦਾ ਕਬਜ਼ਾ, ਇਹ ਸਰਕਾਰ ਨੇ ਬਹੁਤ ਧੱਕਾ ਕੀਤਾ, ਬੱਚਿਆਂ ਨੂੰ ਵੀ ਕੁੱਟਿਆ ਤੇ ਬਜ਼ੁਰਗਾਂ ਨੂੰ ਵੀ ਕੁੱਟਿਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਅਪੀਲ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਪੋਸਟ ਪਾਈ ਆ ਵੀ ਭਾਈ ਇਹ ਸਰਕਾਰ ਨੂੰ ਬਾਜ਼ ਆ ਜਾਣਾ ਚਾਹੀਦਾ। ਤੇ ਮੈਂ ਵੀ ਤਾੜਨਾ ਕਰਦਾ ਵੀ ਅਕਾਲ ਤਖਤ ਸਾਹਿਬ ਤੇ ਕਿਹੜਾ ਇਹ ਮਸਲਾ ਤੇ ਇਹਨਾਂ ਨੇ ਸਰਕਾਰ ਨੇ ਆਪਦੇ ਹੱਥ 'ਚ ਲੈ ਲਿਆ ਤੇ ਉਹਨਾਂ ਸਾਰਿਆਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸੰਗਤਾਂ ਦੇ ਸਾਹਮਣੇ ਕਰਨਾ ਚਾਹੀਦਾ। ਕਿਹੜਾ ਇਹ ਨਾ ਕਬਜ਼ਾ ਛੱਡਿਆ ਤੇ ਸੰਗਤਾਂ ਆਪਦੀ ਆਪ ਛੁਡਾ ਲੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।